ਸਤਿ ਸ਼੍ਰੀ ਅਕਾਲ ਜੀ, ਮੈਂ ਇੰਦਰਪਾਲ ਸਿੰਘ ਪੰਮਾਲੀ, Be Positive Punjabi channel ਤੋਂ। ਅੱਜ ਆਪਾਂ ਪਹੁੰਚੇ ਹਾਂ ਪਿੰਡ ਹਸਨਪੁਰ, ਜਿੱਥੇ ਜਗਰੂਪ ਸਿੰਘ ਉਰਫ ਯੂਪਾ, ਜਿਹਨਾਂ ਪਿਆਰ ਨਾਲ ਜੁੱਪਾ ਕਿਹਾ ਜਾਂਦਾ ਵਾ, ਸੀਨੀਅਰ ਮੀਤ ਪ੍ਰਧਾਨ ਨੇ ਡਕੌਂਦਾ ਕਿਸਾਨ ਯੂਨੀਅਨ ਦੇ ਲੁਧਿਆਣੇ ਤੋਂ। ਉਹਨਾਂ ਨਾਲ ਕੁਝ ਵਿਚਾਰਾਂ ਕਰਦਾ, ਜਿਵੇਂ ਅੱਜ ਦਾ ਮੁੱਦਾ ਲੈ ਕੇ ਚੱਲਦੇ ਹਾਂ ਆਪਾਂ ਦਰਖਤਾਂ ਦਾ। ਦਰਖਤਾਂ ਨੂੰ ਅੱਗ ਲਾਈ ਜਾਂਦੀ ਆ, ਕਈ ਗਲਤੀ ਨਾਲ ਅੱਗ ਲੱਗਦੀ ਆ, ਉਹਨਾਂ ਨਾਲ ਵਿਚਾਰ ਕਰਦੇ ਆ। ਵੀਰ ਜੀ, ਸਤਿ ਸ਼੍ਰੀ ਅਕਾਲ ਵੀਰੇ।
ਅਕਾਲ ਜੀ, ਅਕਾਲ।
ਠੀਕ ਠਾਕ ਹੋ?
ਹਾਂ, ਠੀਕ ਹੈ, ਵਧੀਆ।
ਇੱਕ ਅੱਜ ਆਪਾਂ ਦੇਖੀਏ ਦਰਖਤਾਂ ਨੂੰ ਅੱਗ ਅੱਗ ਬਹੁਤ ਲੱਗਦੀ ਹੈ ਟਾਈਮ ਵਿੱਚ ਆ ਕੇ ਦੇਖੀ ਜਾਵੇ, ਉਹਨਾਂ ਜਾਨਵਰਾਂ ਨੂੰ ਵੀ, ਜਾਣੀ ਕਿ ਕਾਫੀ ਮੁੱਦੇ ਆਉਂਦੇ ਆ। ਦੇਖੀਏ ਆਪਾਂ ਕਾਫੀ ਵਾਇਰਲ ਹੋ ਜਾਂਦੀ ਵੀਡੀਓ ਕਿ ਜਿਹੜੀ ਵਿਚਾਰੇ ਮਰੀ ਹੁੰਦੀਆਂ ਨੇ, ਆਲ੍ਹਣੇ ਜਲੇ ਹੁੰਦੇ ਆ, ਦਰਖਤ ਜਲੇ ਹੁੰਦੇ ਆ, ਵੱਡੇ ਵੱਡੇ ਦਰਖਤ ਜਲ ਜਾਂਦੇ ਆ। ਉਹਨਾਂ ਬਾਰੇ ਤੁਹਾਡੇ ਕੀ ਵਿਚਾਰ?
ਦੇਖ, ਪਹਿਲਾਂ ਤਾਂ ਮੈਂ ਇਹ ਗੱਲ ਸਾਫ਼ ਕਰਨੀ ਚਾਹੁੰਦਾ ਕਿ ਜਿਹੜੀ ਆਪਾਂ ਕਹਿੰਦੇ ਵੀ ਅੱਗ ਲੱਗਦੀ, ਅੱਗ ਲੱਗਦੀ ਨਹੀਂ ਹੈਗੀ।
ਹੂੰ।
ਅੱਗ ਆ ਜਿਹੜੀ ਆਪਣੇ ਜਦੋਂ ਕਿਸਾਨ ਭਰਾ ਨੇ ਉਹ ਆਪਣੀ ਫਸਲ ਵੱਢਦੇ ਆ, ਚਾਹੇ ਉਹ ਕਣਕ ਦੀ ਹੋਵੇ ਜਾਂ ਝੋਨੇ ਦੀ ਹੋਵੇ, ਝੋਨੇ ਦੇ ਵਿੱਚ ਆ ਕੇ ਦਰਖਤ ਘੱਟ ਮੱਚਦੇ ਕਿਉਂਕਿ ਉਹਦੇ ਟੈਂਪਰੇਚਰ ਘੱਟ ਹੁੰਦਾ।
ਹੂੰ।
ਤੇ ਗਰਮੀ ਦੇ ਵਿੱਚ ਜਦੋਂ ਕਣਕ ਦੀ ਵਾਢੀ ਹੁੰਦੀ ਆ, ਆਪਣੇ ਤੂੜੀ ਬਣਾਉਣ ਤੋਂ ਬਾਅਦ ਜਿਹਦਾ ਉਹਦਾ ਉਹਦਾ ਥੱਲੇ ਮਲਬਾ ਰਹਿ ਜਾਂਦਾ ਮਾੜਾ ਮੋਟਾ, ਉਹਨੂੰ ਅੱਗ ਲਗਾ ਦਿੰਦੇ ਸਾਡੇ ਕਈ ਕਿਸਾਨ ਵੀਰ ਆ ਜਿਹੜੀ, ਭਾਵੇਂ ਕਿ ਹੁਣ ਬਹੁਤ ਘੱਟ ਗਈ ਆ ਪਰ ਹਜੇ ਵੀ ਲੱਗਦੀ ਆ।
ਹੂੰ।
ਉਹ ਜਦੋਂ ਘਾਹ ਸੁੱਕਾ ਹੁੰਦਾ, ਗਰਮੀ ਦਾ ਮੌਸਮ ਹੁੰਦਾ, ਅੱਗ ਖੱਤਿਆਂ ਦੇ ਬੰਨਿਆਂ ਦੇ ਨਾਲੇ ਦਰਖਤ ਹੁੰਦੇ ਆ, ਗਰਮੀ ਦਾ ਟੈਂਪਰੇਚਰ ਜ਼ਿਆਦਾ ਹੋਣ ਕਰਕੇ ਉਹ ਅੱਗ ਜ਼ਿਆਦਾ ਦਰਖਤਾਂ ਦਾ ਨੁਕਸਾਨ ਕਰਦੀ ਆ, ਜਿਹੜੀ ਕਿ ਬਹੁਤ ਮੰਦਭਾਗੀ ਆ।
ਕੀ ਕਣਕ ਦੇ ਜਿਹੜੇ ਡਲ ਬਚਦੇ ਪਿੱਛੇ, ਕੀ ਉਹਨਾਂ ਨੂੰ ਅੱਗ ਲਾਉਣੀ ਜ਼ਰੂਰੀ ਹੁੰਦੀ ਆ?
ਦੇਖੋ, ਇਹ ਤਾਂ ਸਾਡੇ ਕਿਸਾਨ ਭਰਾਵਾਂ ਨੂੰ ਸਮਝਿਆ ਜਾਂਦਾ, ਸਮਝਣਾ ਚਾਹੀਦਾ।
ਹੂੰ।
ਪਰਾਲੀ ਦੇ ਵਿੱਚ ਤਾਂ ਆਪਾਂ ਮੰਨਦੇ ਆ ਕਿ ਝੋਨੇ ਵੇਲੇ ਬਹੁਤ ਜ਼ਿਆਦਾ ਮਲਬਾ ਹੁੰਦਾ, ਝੋਨੇ ਵੇਲੇ ਕਾਫੀ ਜ਼ਿਆਦਾ ਮਲਬਾ ਹੋਣ ਕਰਕੇ ਕਈ ਕਿਸਾਨ ਭਰਾਵਾਂ ਕੋਲੇ ਆਪਣੇ ਉਹੋ ਜਿਹੇ ਖੇਤੀ ਦੇ ਸੰਦ ਹੈ ਨਹੀਂਗੇ, ਜਿਹਦੇ ਕਰਕੇ ਉਹਨਾਂ ਦੀ ਮਜਬੂਰੀ ਬਸ ਉਹਨਾਂ ਨੂੰ ਅੱਗ ਲਾਉਣੀ ਪੈ ਜਾਂਦੀ ਆ।
ਹੂੰ। ਹੂੰ। ਠੀਕ ਹੈ ਜੀ।
ਭਾਵੇਂ ਕਿ ਹੁਣ ਸਾਡਾ ਜਿਹੜਾ ਕਿਸਾਨ ਆ ਉਹ ਕਾਫੀ ਜਾਗਰਤ ਹੋ ਚੁੱਕਿਆ, ਕਾਫੀ ਜ਼ਿਆਦਾ ਸਰਕਾਰ ਦੇ ਵੱਲੋਂ ਇਹੋ ਜਿਹੀਆਂ ਸਹੂਲਤਾਂ ਮਿਲ ਗਈਆਂ ਮਸ਼ੀਨਾਂ ਦੇ ਰੂਪ ਦੇ ਵਿੱਚ, ਸਬਸਿਡੀ ਦੇ ਰੂਪ ਦੇ ਵਿੱਚ, ਜਿਹੜੀ ਅੱਗ ਕੇ ਬਹੁਤ ਆਪਾਂ ਕਹਿ ਲਈਏ ਚਾਲੀ ਪੰਜਾਹ ਪੈਸੇ ਤੋਂ ਪਰਸੈਂਟ ਤੋਂ ਜ਼ਿਆਦਾ ਘਟੀ ਆ।
ਹੂੰ।
ਸਾਡੇ ਹਸਨਪੁਰ ਦੀ ਗੱਲ ਕਰਦੇ ਆ, ਇਹ ਸਾਡੇ ਹਸਨਪੁਰ ਪਿੰਡ ਦੇ ਲਈ ਬੜੇ ਮਾਣ ਵਾਲੀ ਗੱਲ ਆ ਕਿ ਡੀਸੀ ਲੁਧਿਆਣਾ ਦੇ ਵੱਲੋਂ ਪਿੰਡ ਹਸਨਪੁਰ ਝੋਨੇ ਦੇ ਸੀਜ਼ਨ ਦੇ ਦੌਰਾਨ ਆਪਾਂ ਕਹਿ ਲਈਏ ਸੌ ਪਰਸੈਂਟ ਅੱਗ ਤੋਂ ਰਹਿਤ ਪਾਇਆ ਗਿਆ।
ਹਾਂਜੀ।
ਉਹ ਸੈਟਲਾਈਟ ਨਾਲ ਦੇਖ ਦਿੰਦੇ ਆ।
ਹੂੰ।
ਉਹਨਾਂ ਨੇ ਇੱਕ ਪ੍ਰੋਗਰਾਮ ਵੀ ਲਿਖਿਆ ਸੀ ਪਿੰਡ ਹਸਨਪੁਰ ਦੇ ਵਿੱਚ ਆ ਕੇ ਕਿਸਾਨ ਭਰਾਵਾਂ ਦਾ ਧੰਨਵਾਦ ਕਰਦੇ। ਭਾਵੇਂ ਕਿ ਮੈਂ ਜਥੇਬੰਦੀ ਦੇ ਇੱਕ ਜ਼ਿਲ੍ਹੇ ਦਾ ਆਗੂ ਹਾਂ, ਪਰ ਅੱਜ ਤੱਕ ਮੈਂ ਕਦੇ ਵੀ ਸਾਡੇ ਕਿਸਾਨ ਭਰਾ ਨੂੰ ਪਿੰਡ ਦਿਆਂ ਨੂੰ ਜਦੋਂ ਉਹ ਗੱਲ ਕਰਦੇ ਆ ਵੀ ਪਰਾਲੀ ਦੀ ਗੱਲ ਕਰਦੇ ਆ, ਤਾਂ ਉਹਨਾਂ ਨੂੰ ਕਹੀਦਾ ਵੀ ਦੇਖੋ, ਜਿਹੜਾ ਤੁਹਾਡੇ ਕੋਲ ਸੰਦ ਟੱਪਾ ਹੈਗਾ ਤਾਂ ਆਪਾਂ ਇਸ ਪਰਾਲੀ ਨੂੰ ਉਹ ਸੰਦ ਨਾਲ ਆਪਾਂ ਜ਼ਮੀਨ 'ਚ ਖਪਾ ਕੇ ਆਪਣੀ ਖਾਦ ਬਣ ਜੂਗੀ। ਪਰ ਕਦੇ ਇਹ ਉਸ ਦਾ ਨਜਾਇਜ਼ ਆਪਾਂ ਕਦੇ ਵੀ ਢੰਗ ਤਰੀਕਾ ਜਾਂ ਕੋਈ ਪ੍ਰਸ਼ਾਸਨ ਦਬਦਬਾ ਬਣਾਉਣ ਦੀ ਅਸੀਂ ਕਦੇ ਕੋਸ਼ਿਸ਼ ਨਹੀਂ ਕੀਤੀ।
ਕਿ ਅਸੀਂ ਜ਼ਿਲ੍ਹੇ ਦੇ ਆਗੂ ਜਥੇਬੰਦੀ ਵਾਲੇ ਜੇ ਆਪਾਂ ਪਿੰਡ ਦੇ ਨੂੰ ਕਹਿ ਦਈਏ ਵੀ ਤੁਸੀਂ ਅੱਗ ਹੀ ਲਾਓ ਅੜੀ ਨਾਲ, ਦੇਖੋ ਇੱਕ ਮਜਬੂਰੀ ਹੋਣੀ ਤੇ ਇੱਕ ਆਪਾਂ ਅੜੀ 'ਚ ਅੱਗ ਲਾਉਣੀ, ਉਹ 'ਚ ਅੰਤਰ ਆ।
ਹੂੰ
ਮਜਬੂਰੀ ਜਿੰਨਾ ਕਿਸਾਨ ਭਰਾਵਾਂ ਕੋਲੇ ਸਾਧਨ ਨਹੀਂ ਹੈਗਾ ਉਹਨੇ ਤਾਂ ਮਜਬੂਰੀ ਹੈਗੀ ਆ, ਸਰਕਾਰ ਨੂੰ ਉਹ ਤਾਂ ਉਪਾਅ ਕਰਨੇ ਚਾਹੀਦੇ ਆ। ਪਰ ਇੱਕ ਹੁੰਦਾ ਕਿ ਆਪਣੇ ਕੋਲ ਸੰਦ ਟੱਪਾ ਵੀ ਹੈਗਾ ਤੇ ਆਪਾਂ ਨੂੰ ਹੁੰਦਾ ਵੀ ਯਾਰ ਮੈਂ ਤਾਂ ਅੱਗ ਹੀ ਲਾਉਣੀ ਆ, ਜਿਹੜਾ ਰੋਕ ਕੇ ਕੋਈ ਮੈਨੂੰ ਦਿਖਾਵੇ।
ਹੂੰ
ਦੇਖੋ ਗਲਤ ਗੱਲ ਹੈਗੀ ਆ। ਪਰ ਸਾਡੇ ਜਿਹੜੇ ਕਿਸਾਨ ਭਰਾ ਨੇ ਅੱਜ ਜਿਵੇਂ ਹੁਣ ਕਣਕ ਵੇਲੇ ਇੰਨੇ ਦਰਖਤਾਂ ਦਾ ਨੁਕਸਾਨ ਹੋਇਆ, ਹੁਣ ਜੋ ਲੋਕਾਂ 'ਚ ਜਾਗਰਤੀ ਆਈ ਆ, ਜਦੋਂ ਅੱਗ ਲਾਈ ਉਹਨਾਂ ਨੂੰ ਇਹ ਨਹੀਂ ਪਤਾ ਸੀ ਕਿ ਸਾਡੀ ਅੱਗ ਆ ਉਹ ਦਰਖਤਾਂ ਨੂੰ ਵੀ ਨਾਲ ਮਚਾ ਦੂਗੀ। ਇਹ ਨਹੀਂ ਸਾਡੇ ਕਿਸਾਨ ਭਰਾ ਚਾਹੁੰਦੇ ਸੀ ਕਿ ਜੇਕਰ ਅਸੀਂ ਖੇਤਾਂ ਵਿੱਚ ਅੱਗ ਲਾਈਏ ਤਾਂ ਉਹ ਜਿਹੜੀ ਅੱਗ ਆ ਉਹ ਸਾਡੀ ਅੱਗ ਕਿਸੇ ਵੀ ਤਰ੍ਹਾਂ ਦੇ ਦਰਖਤ ਨੂੰ ਨੁਕਸਾਨ ਪਹੁੰਚਾਏ। ਪਰ ਜਦੋਂ ਉਹ ਅੱਗ ਲਾਉਣ ਤੋਂ ਬਾਅਦ ਸਾਡੇ ਕਿਸਾਨ ਭਰਾਵਾਂ ਨੇ ਦੇਖਿਆ ਕਿ ਸਾਡੀ ਅਸੀਂ ਤਾਂ ਖੇਤ ਦੇ ਵਿੱਚ ਆਪਣਾ ਉਹ ਮਲਬਾ ਮਾੜਾ ਮੋਟਾ ਮਚਾਉਣਾ ਚਾਹੁੰਦੇ, ਪਰ ਇਹ ਉਲਟਾ ਦਰਖਤ ਮੱਚੇ, ਤਾਂ ਉਹਨਾਂ ਦੇ ਮਨ ਨੂੰ ਠੇਸ ਲੱਗੀ ਆ। ਉਹਦੇ ਬਦਲ ਦੇ ਵਿੱਚ ਅੱਜ ਦੇਖੋ ਪਿੰਡਾਂ ਦੇ ਵਿੱਚ ਮੁਹਿੰਮ ਚੱਲੀ ਹੈ ਦਰਖਤ ਲਗਾਉਣ ਦੀ। ਦਰਖਤ ਲਗਾਉਣ ਦੇ ਵਿੱਚ ਅੱਗੇ ਵੀ ਕੌਣ ਆ? ਸਾਡੇ ਕਿਸਾਨ ਭਰਾ ਨੇ। ਸੋ ਇਹ ਆ, ਇਹ ਮੁੱਦਾ ਗੰਭੀਰ ਹੈਗਾ, ਹੌਲੀ ਹੌਲੀ ਜਾਗਰਤੀ ਆ ਰਹੀ ਆ, ਸਾਡੇ ਕਿਸਾਨ ਭਰਾ ਵੀ ਅੱਗ ਨੂੰ ਥੋੜ੍ਹਾ ਜਿਹਾ ਘਟਾ ਰਹੇ ਨੇ।
ਨਹੀਂ, ਤੁਸੀਂ ਇੱਥੇ ਗੱਲ ਕੀਤੀ ਕਿ ਹਾਂ ਵੀ ਚਲੋ ਲੋ- ਲੋ- ਉਹਨਾਂ ਜਾਗਰੂਕਤਾ ਆ ਗਈ, ਜਦੋਂ ਫਿਰ ਅੱਗ ਲਾਉਂਦੇ ਆ ਕੀ ਉਹਨਾਂ ਨੂੰ ਕੋਲੇ ਨਹੀਂ ਖੜਨਾ ਚਾਹੀਦਾ ਸੀਗਾ? ਤਾਂ ਅਗਲਾ ਤਾਂ ਇਹ ਕੋਲੇ ਖ- ਕੋਲ ਜਾਂ ਉਹਦਾ ਆਲੇ ਦੁਆਲੇ ਬਾਣ ਬਾਹ ਦੇ ਜਾਂ ਅੱਗ ਲਾਉਣੀ ਮਜਬੂਰੀ ਜੀ। ਤੇ ਫਿਰ ਦੂਜੀ ਗੱਲ ਇੱਕ ਇੱਕ ਅੱਗੇ ਨਾ ਮੈਂ ਜਦੋਂ ਛੋਟਾ ਹੁੰਦਾ ਮੈਂ ਦੇਖਦਾ ਹੁੰਦਾ ਸੀਗਾ, ਆਪਾਂ ਬੜੇ ਛੋਟੇ ਬੀਜਦੇ ਹੁੰਦੇ, ਕਣਕ ਬੀਜਦੇ ਹੁੰਦੇ ਸੀਗੇ, ਤਾਂ ਮੈਂ ਡੈਡੀ ਨੂੰ ਪੁੱਛਣਾ ਕਿ ਹਾਂ ਜਿਹੜੀ ਆਹ ਕਣਕ ਜਿਹੜੀ ਬੱਲੀਆਂ ਰਹਿ ਜਾਣੀ ਆ, ਤਾਂ ਪੁੱਤ ਸਾਰਿਆਂ ਨੇ ਬੱਲੀਆਂ ਰਹਿ ਜਾਣੀ ਆ, ਕਿਸੇ ਭੱਠੇ ਵਾਲਿਆਂ ਨੇ ਆਉਣਾ ਜਾਂ ਹੋਰ ਐਸੀ ਭਾਈਚਾਰੇ ਨੇ ਲੈਣਾ, ਉਹ ਬੱਲੀਆਂ ਚੱਕ ਕੇ ਆਦੇ ਉਹ ਲੈ ਜਾਣੀ ਸੜਕ 'ਤੇ, ਉਹਨਾਂ ਨੇ ਆਦੀ ਲੈ ਇਕੱਠੇ ਕਰਨੀਆਂ। ਉਸ ਤੋਂ ਬਾਅਦ ਜਿਹੜੇ ਆਪਣੇ ਥ੍ਰੈਸ਼ਰ ਨਾਲ ਦਾਣੇ ਬਚਦੇ ਹੁੰਦੇ ਸੀ, ਉਹ ਕੀੜੀਆਂ ਲੈ ਕੇ ਜਾਂਦੀਆਂ ਹੁੰਦੀਆਂ ਸੀਗੀਆਂ। ਠੀਕ ਆ, ਉਹ ਕੱਲਾ ਕੱਲਾ ਦਾਣਾ ਅਸੀਂ ਉਹਨਾਂ ਨੂੰ ਦੇਣੇ ਦਾ ਕੀ ਸੀਗੇ, ਉਹਨਾਂ ਦਾ ਉਹ ਉਹ ਦਾਣਾ ਤਾਂ ਦਿੱਤਾ ਨਹੀਂ, ਫਿਰ ਉਹਨਾਂ ਨੂੰ ਵੀ ਖਤਮ ਕਰਤਾ। ਕੀ ਇਹ ਵੱਡਾ ਵਿਸ਼ਾ ਨਹੀਂ ਹੈਗਾ ਕਿ ਐਵੇਂ ਉਹਨਾਂ ਨੂੰ ਖਤਮ ਕਰਨਾ, ਉਹਨਾਂ ਦੇ ਘਰ ਨੂੰ ਖਤਮ ਕਰਨਾ?
ਦੇਖੋ ਇਹ ਤਾਂ ਗੱਲ ਮੰਨਣ ਵਾਲੀ ਆ,
ਮੈਂ ਇਹ ਗੱਲ ਜ਼ਰੂਰ ਹੈ, ਇੱਕ ਪਾਸੇ ਕਿਸਾਨ ਪੂਰੀ ਸੇਵਾ ਕਰਦਾ, ਮੈਂ ਇਹ ਗੱਲ ਮੰਨਦਾ ਵਾਂ, ਕਿਸਾਨ ਪੂਰੀ ਸੇਵਾ ਕਰ, ਇੱਕ ਪਾਸੇ ਪੂਰੀ ਸੇਵਾ ਧ- ਧਨ ਦੀ ਵੀ ਕਰਦਾ, ਖਾਣੇ ਦੀ ਵੀ ਕਰਦਾ ਕਰਦਾ, ਠੀਕ ਆ, ਉਹਨੂੰ ਉਹਦੀ ਮਿਹਨਤ ਦਾ ਹੱਕ ਨਹੀਂ ਮਿਲਦਾ, ਪਰ ਇੱਕ ਪਾਸੇ ਸੇਵਾ ਕਰਦਾ, ਇੱਕ ਪਾਸੇ ਆਹ ਕੰਮ ਕਰਦਾ, ਫਿਰ ਬਰਾਬਰ 'ਚ ਨਹੀਂ ਆ ਜਾਂਦਾ।
ਦੇਖੋ ਇਹ ਬਿਲਕੁਲ ਗੱਲ ਸਹੀ ਆ ਕਿ ਇੱਕ ਕਿਸਾਨ ਇੱਕ ਇਹੋ ਜਿਹਾ ਆਪਦਾ ਕਿੱਤਾ ਕਰਦਾ ਜਿਹਦੇ ਕਿੱਤੇ ਦੇ ਨਾਲ ਬਹੁਤ ਸਾਰੇ ਜਿਹੜੇ ਜੀਵ ਜੰਤੂ ਆ ਉਹ ਵੀ ਆਪਦਾ ਢਿੱਡ ਪਾਲਦੇ ਨੇ। ਹੋਰ ਸਾਡੇ ਕਾਫੀ ਭਾਈਚਾਰੇ ਆ ਜਿਨ੍ਹਾਂ ਦੇ ਉਹਨਾਂ ਦੇ ਵੀ ਕਿੱਤੇ ਸਾਡੇ ਕਿਸਾਨ ਭਰਾਵਾਂ ਨਾਲ ਜੁੜੇ ਹੋਏ ਨੇ। ਪਰ ਹੁਣ ਜਿਹੜਾ ਮਸ਼ੀਨੀ ਯੁੱਗ ਆਈ ਜਾਂਦਾ, ਉਹ ਕਿਰਤ ਵੀ ਪਿੰਡਾਂ ਦੇ ਵਿੱਚੋਂ ਖਤਮ ਹੋ ਗਈ, ਉਹਦਾ ਵੀ ਭਾਰੀ ਮਤਲਬ ਖਮਿਆਜਾ ਭੁਗਤਣਾ ਪੈ ਰਿਹਾ ਪਿੰਡਾਂ ਦੇ ਵਿੱਚ ਗਰੀਬ ਵਰਗ ਨੂੰ, ਕਿਉਂਕਿ ਮਸ਼ੀਨਾਂ ਕਰਕੇ ਅੱਗੇ ਕਣਕ ਦੀਆਂ ਵਾਢੀਆਂ ਚੱਲਦੀਆਂ ਹੁੰਦੀਆਂ ਸੀ, ਤਾਂ ਪਹਿਲਾਂ ਹੀ ਆ ਕੇ ਕਈ ਪਰਿਵਾਰਾਂ ਨੇ ਕਹਿ ਦੇਣਾ ਵੀ ਜਿਹੜੀ ਤੁਹਾਡੀ ਵਾਢੀ ਆ ਅਸੀਂ ਕਰਨੀ ਆ। ਉਹਦਾ ਇੱਕ ਹੋੜ ਹੁੰਦੀ ਸੀ, ਉਹਨਾਂ ਨੇ ਇੱਕ ਸਾਲ ਦੀ ਕਣਕ ਆ ਜਿਹੜੀ ਆਪਣੇ ਘਰ ਦੇ ਵਾਢੀ ਕਰਕੇ ਆਪਣੀ ਰੱਖਣੀ, ਮਿਹਨਤ ਕਰਨੀ। ਦੇਖੋ ਇੱਕ ਮਿਹਨਤ ਹੀ ਹੁੰਦੀ ਥੋੜ੍ਹੇ ਦਿਨਾਂ ਦੇ ਵਿੱਚ ਸਵੇਰ ਤੋਂ ਲੈ ਕੇ ਰਾਤ ਤੱਕ ਕੰਮ ਕਰਨਾ, ਤਾਂ ਜਿੰਨੀ ਮਿਹਨਤ ਆਮ ਸਮਾਜ ਵਿੱਚ ਚੱਲਦੀ ਹੁੰਦੀ, ਉਹਨਾਂ ਨੇ ਕਹਿਣਾ ਵੀ ਕੰਮ ਤਾਂ ਦੁੱਗਣਾ ਕਰਨਾ, ਦੁੱਗਣਾ ਉਹਨਾਂ ਨੂੰ ਫਿਰ ਮਿਹਨਤ ਲੱਗਦੀ ਸੀ ਵੀ ਦੁੱਗਣਾ ਇਹਨਾਂ ਕੰਮ ਕਰਦਾ ਨੂੰ ਓਨਾ ਮੁੱਲ ਵੀ ਮਿਲਦਾ।
ਹੂੰ
ਪਰ ਜਿਹੜਾ ਹੁਣ ਦਾ ਸਮਾਂ ਚੱਲ ਪਿਆ, ਹੁਣ ਕੰਬਾਈਨਾਂ ਇਹਨਾਂ ਵੱਢਦੇ ਆ ਕਣਕ, ਕਣਕ ਵੱਢਣ ਤੋਂ ਬਾਅਦ ਨਾ ਤਾਂ ਉਹ ਬੱਲੀਆਂ ਚੁਗਣ ਵਾਲੀ ਪਰੰਪਰਾ ਰਹੀ ਆ, ਨਾ ਤਾਂ ਕੋਈ ਜਲਦੀ ਕੋਈ ਚੁਗਣ ਹੀ ਆਉਂਦਾ।
ਹੂੰ। ਹੂੰ।
ਜੇ ਕੋਈ ਹੁੰਦੇ ਆ ਵਿੱਚ ਕੰਬਾਈਨ ਵਾਲੇ ਚੁਗਦੇ ਆ, ਪਰ ਕੰਬਾਈਨ ਬਾਅਦ ਚ ਨਿਕਲਦੀ ਆ, ਨਾਲ ਹੀ ਤੂੜੀ ਵਾਲੀ ਮਸ਼ੀਨ।
ਹਾਂਜੀ।
ਤੂੜੀ ਵਾਲੀ ਮਸ਼ੀਨ ਤੋਂ ਬਾਅਦ ਜਦੀ ਸਾਡੇ ਕਈ ਕਿਸਾਨ ਭਰਾ ਨੇ ਉਹ ਅੱਗ ਲਾਉਣ ਨੂੰ ਵੀ ਤਰਜੀਹ ਦਿੰਦੇ ਆ, ਕਈ ਨਹੀਂ ਵੀ ਦਿੰਦੇ। ਪਰ ਇੱਥੇ ਗੱਲ ਇਹ ਬਿਲਕੁਲ ਪੁਆਇੰਟ ਵਾਲੀ ਗੱਲ ਆ ਕਿ ਜੇਕਰ ਕਿਸੇ ਸਾਡੇ ਕਿਸਾਨ ਭਰਾ ਦੀ ਇਹ ਮਜਬੂਰੀ ਹੈਗੀ ਕਿ ਉਹਨੂੰ ਅੱਗ ਲਾਉਣੀ ਪੈਂਦੀ ਆ, ਤਾਂ ਘੱਟੋ ਘੱਟ ਯਾਰ ਆਪਾਂ ਉਹ ਦਰਖਤ ਜਿੱਥੇ ਆਪਣੇ ਖੜੇ ਆ ਉਹਦੇ ਆਲੇ ਦੁਆਲੇ ਜੇ ਇੱਕ ਜਾਂ ਦੋ ਆਪਾਂ ਹਲਾਂ ਦੇ ਸਿਆੜ ਮਾਰ ਦਿਆਂਗੇ ਤੇ ਹਵਾ ਦਾ ਰੁੱਖ ਦੇਖ ਕੇ, ਇੱਕ ਤਾਂ ਹਵਾ ਦਾ ਰੁੱਖ ਦੇਖੋ, ਦੂਜਾ ਜੇ ਆਪਾਂ ਆਥਣ ਜਾਂ ਸਵੇਰ ਲਾ ਲਈਏ ਤਾਂ ਉਹਦਾ ਟੈਂਪਰੇਚਰ ਘੱਟ ਜਾਂਦਾ। ਜਿਹੜਾ ਜਦੋਂ ਆਪਾਂ ਦੁਪਹਿਰੇ ਲਾਉਂਦੇ ਹਾਂ ਅੱਗ ਤਾਂ ਉਹ ਕੁਦਰਤੀ ਟੈਂਪਰੇਚਰ ਜ਼ਿਆਦਾ ਹੁੰਦਾ, ਉਹਦਾ ਸੇਕ ਵੀ ਅੱਗ ਦਾ ਜ਼ਿਆਦਾ ਹੁੰਦਾ।
ਹੂੰ।
ਜੇ ਆਪਾਂ ਜੇ ਉਹੀ ਅੱਗ ਲਾਉਣੀ ਹੈ ਪਹਿਲਾਂ ਤਾਂ ਉਹਦਾ ਆਲਾ ਦੁਆਲਾ ਵਾਹੋ, ਪਹਿਲੀ ਗੱਲ ਤਾਂ ਲਾਓ ਨਾ।
ਹੂੰ।
ਜੇ ਲਾਉਣੀ ਪੈਂਦੀ ਹੈ, ਆਪਣੀ ਮਜਬੂਰੀ ਹੈਗੀ, ਤਾਂ ਆਪਾਂ ਉਹਦੇ ਆਲੇ ਦੁਆਲੇ ਸਿਆੜ ਮਾਰ ਕੇ ਤੇ ਹਵਾ ਦਾ ਰੁੱਖ ਦੇਖੀਏ, ਆਥਣ ਜਾਂ ਸਵੇਰ ਲਾਈਏ, ਤਾਂ ਜੋ ਉਹਦਾ ਜਿਹੜਾ ਨੁਕਸਾਨ ਆ ਉਹ ਘਟ ਸਕੇ। ਜੇਕਰ ਆਪਾਂ ਆਪਣੇ ਖੇਤ ਦੇ ਆਲੇ ਦੁਆਲੇ ਦੇ ਖੜੇ ਹੋਏ ਰੁੱਖਾਂ ਨੂੰ ਹੀ ਸਾੜ ਲਾਂਗੇ, ਆਪਾਂ ਜੀਵ ਜੰਤੂਆਂ ਨੂੰ ਹੀ ਸਾੜ ਲਾਂਗੇ, ਤਾਂ ਦੇਖੋ ਇੱਕ ਜਿਹੜਾ ਕਿਸਾਨ ਅੰਨਦਾਤਾ ਕਹਾਉਂਦਾ ਵਾ, ਉਹਦੀ ਜੇ ਇੱਕ ਪਾਸੇ ਆਪਾਂ ਸੇਵਾ ਕਰਦੇ, ਦੂਜੇ ਪਾਸੇ ਆਪਾਂ ਕੁਦਰਤ ਦੇ ਨਾਲ ਖਿਲਵਾੜ ਵੀ ਕਰ ਰਹੇ ਹਾਂ, ਕੁਦਰਤ ਦਾ ਨਾਸ ਵੀ ਕਰ ਰਹੇ ਹਾਂ। ਇਹ ਜਿਹੜਾ ਆਪਾਂ ਨੂੰ ਆਪਣੇ ਕਿੱਤੇ ਨੂੰ ਕਰਨ ਦੇ ਵਿੱਚ ਆਪਾਂ ਨੂੰ ਜਿਹੜਾ ਢੰਗ ਤਰੀਕੇ ਉਹ ਬਦਲਨੇ ਪੈਣੇ ਆ, ਉਹਦੇ ਹੀ ਖਮਿਆਜਾ ਮੈਂ ਤਾਂ ਅੱਜ ਮੰਨਦਾ, ਭਾਵੇਂ ਕਿ ਮੇਰੀਆਂ ਗੱਲਾਂ ਕਈਆਂ ਨੂੰ ਕੌੜੀਆਂ ਲੱਗ ਜਾਣਗੀਆਂ, ਪਰ ਫਿਰ ਵੀ ਦੇਖੋ ਸੱਚ ਸੱਚ ਹੁੰਦਾ ਵਾ, ਉਹਦਾ ਹੀ ਖਮਿਆਜਾ ਅੱਜ ਭੁਗਤ ਰਹੇ ਆ।
ਹੂੰ।
ਅੱਜ ਆਪਣੇ ਪੰਜਾਬ 'ਚ ਬਾਰਿਸ਼ ਕਿੰਨੀ ਲੇਟ ਹੋ ਗਈ, ਲੇਟ ਹੋ ਗਈ।
ਹਾਂਜੀ। ਤੇ ਹਾਂਜੀ।
ਟੈਂਪਰੇਚਰ ਪਹਿਲੀ ਵਾਰ ਹੋਇਆ ਪੰਜਾਬ ਦੇ ਵਿੱਚ, ਦੁਬਈ ਦਾ ਦੱਸਦੇ ਆ ਕਿ ਬਿਆਲੀ ਜਾਂ ਤਰਤਾਲੀ ਤੱਕ ਟੈਂਪਰੇਚਰ, ਜਿਹਨੂੰ ਆਪਾਂ ਸਭ ਤੋਂ ਗਰਮ ਕੰਟਰੀ ਮੰਨਦੇ ਦੁਬਈ।
ਹੂੰ। ਹਾਂ। ਹੂੰ।
ਜੇ ਪੰਜਾਬ ਵਾਲਾ ਕਿਸੇ ਨੇ ਜਾਣਾ ਉਹਨੂੰ ਕਹਿਣਾ ਵੀ ਗਰਮੀ ਬਹੁਤ ਆ, ਵੀ ਬਹੁਤ ਬੁਰਾ ਹਾਲ ਆ।
ਹਾਂਜੀ।
ਸਵਾਲ ਅੱਜ ਇਹ ਹੁੰਦਾ ਕਿ ਪੰਜਾਬ ਆਪਾਂ ਉਸ ਦੁਬਈ ਵਰਗੇ ਰੇਗਿਸਤਾਨ ਵਰਗੇ ਕੰਟਰੀਆਂ ਤੋਂ ਵੀ ਆਪਾਂ ਪੰਜਾਬ ਨੂੰ ਮਾੜੇ ਹਾਲਾਤਾਂ 'ਚ ਲਾਏ, ਜਿੱਥੇ ਕਿ ਟੈਂਪਰੇਚਰ ਆ ਜਿਹੜਾ ਉਹ ਸੰਤਾਲੀ ਜਾਂ ਅੜਤਾਲੀ ਡਿਗਰੀ ਤੇ ਪਹੁੰਚਣਾ ਚਿੰਤਾ ਦਾ ਵਿਸ਼ਾ, ਬਾਰਿਸ਼ ਨਾ ਹੋਣੀ, ਉਸ ਤੋਂ ਬਾਅਦ ਸਾਡੇ ਜੀਵ ਜੰਤੂ ਲੁਪਤ ਹੋਈ ਜਾਂਦੇ ਆ।
ਹਾਂ। ਹੂੰ।
ਤੁਸੀਂ ਜਾ ਕੇ ਦੇਖ ਲਓ ਕੀ ਅੱਜ ਆਪਾਂ ਖੇਤਾਂ ਦੇ ਵਿੱਚ ਜਾਂਦੇ ਆ, ਸਾਨੂੰ ਉਹ ਪੰਛੀਆਂ ਦੀਆਂ ਆਵਾਜ਼ਾਂ ਸੁਣਨ ਨੂੰ ਮਿਲਦੀਆਂ ਨੇ, ਉਹ ਲੁਪਤ ਹੋ ਚੁੱਕੀਆਂ।
ਹੂੰ। ਹੂੰ। ਹੂੰ।
ਜੇਕਰ ਆਪਾਂ ਅੱਗੇ ਖੇਤਾਂ 'ਚ ਜਾਂਦੇ, ਸਵੇਰ ਵੇਲੇ ਜਾਂਦੇ, ਸਾਨੂੰ ਤਰ੍ਹਾਂ ਤਰ੍ਹਾਂ ਪੰਛੀਆਂ ਦੀ ਚਹਿਚਹਾਹਟ ਮਿਲਦੀ ਹੁੰਦੀ ਸੀ, ਉਹ ਕਿੱਥੇ ਗਈ, ਉਹਨੂੰ ਗਾਇਬ ਕਿਹਨੇ ਕੀਤਾ, ਕੌਣ ਉਹਦੇ ਵਿੱਚ ਰੋਲ ਅਦਾ ਕਰ ਰਿਹਾ, ਚਾਹੇ ਜਾਣੇ ਚਾਹੇ ਅਣਜਾਣੇ, ਉਹਦੇ ਵਿੱਚ ਕਿਤੇ ਨਾ ਕਿਤੇ ਅਸੀਂ ਉਹਦੇ ਵਿੱਚ ਆਪਦੀ ਭੂਮਿਕਾ ਨਿਭਾਈ ਆ।
ਹਾਂਜੀ। ਹੂੰ। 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 ਹੂੰ।
ਪਰ ਅੱਜ ਜਿਹੜੇ ਸਾਡੇ ਕਿਸਾਨ ਆ ਜਾਗਰਤ ਹੋ ਰਹੇ ਨੇ, ਹੱਥ ਬੰਨ੍ਹ ਕੇ ਬੇਨਤੀ ਆ ਕਿ ਆਪਾਂ ਕੁਦਰਤ ਦਾ ਨਾਸ ਨਾ ਕਰੀਏ।
ਹੂੰ। ਹੂੰ।
ਸਾਡਾ ਸਾਰਾ ਕਿੱਤਾ ਕੁਦਰਤ ਨਾਲ ਪਿਆਰ ਕਰਨਾ, ਇਹਨੂੰ ਖੇਤੀ ਨੂੰ ਇਸ ਢੰਗ ਤਰੀਕੇ ਨਾਲ ਬਣਾਓ ਕਿ ਅਸੀਂ ਕੁਦਰਤ ਦੀ ਸੇਵਾ ਵੀ ਕਰੀਏ ਨਾਲ।
ਇੱਕ ਗੱਲ ਇਹ ਕਿਸਾਨਾਂ ਦੀ ਹੋ ਗਈ, ਆਪਾਂ ਗੱਲ ਕਰ ਰਹੇ ਹਾਂ ਦਰਖਤਾਂ ਦੀ।
ਹੂੰ।
ਕਿੱਦਾਂ ਦਰਖਤ ਦੇਖੇ ਕਿਸਾਨਾਂ ਨੂੰ ਨੁਕਸਾਨ ਹੋਇਆ ਹੁੰਦਾ, ਪਰ ਜੰਗਲ ਮਹਿਕਮੇ ਨੂੰ ਵੀ ਚੀਜ਼ਾਂ ਦੇਖਣੀਆਂ ਚਾਹੀਦੀਆਂ ਨੇ ਕਿ ਨਹੀਂ? ਤੇ ਇੱਕ ਜਦੋਂ ਆਪਾਂ ਸੜਕਾਂ ਬਣਾਉਂਦੇ ਆ ਬਣਾਉਂਦੇ ਹਾਂ, ਆਪਾਂ ਕਰਦੇ ਆ, ਤਰੱਕੀ ਕਰਦੇ, ਤਰੱਕੀ ਦੇ ਨਾਮ ਤੇ ਕਈ ਦਰਖਤ ਵੱਢੇ ਜਾਂਦੇ ਆ, ਹੋਰ ਕਈ ਨਾਮਾਂ ਫੈਕਟਰੀਆਂ ਬਣਦੀਆਂ, ਉਹਦੇ ਦਰਖਤ ਵੱਢੇ ਜਾਂਦੇ ਆ। ਉਹਦੇ ਬਾਰੇ ਵੀ ਤੁਹਾਡਾ ਕੀ ਖਿਆਲ ਆ?
ਪਹਿਲੀ ਗੱਲ ਹੈ, ਸਰਕਾਰ ਨੂੰ ਇੱਥੇ ਥੋੜ੍ਹਾ ਜਿਹਾ ਹੁਣ ਸਖਤ ਰਵੱਈਆ ਅਪਣਾਉਣਾ ਚਾਹੀਦਾ। ਸਭ ਤੋਂ ਪਹਿਲਾਂ ਤਾਂ ਹੁਣ ਸਰਕਾਰ ਨੇ ਮੁਹਿੰਮ ਸ਼ੁਰੂ ਕੀਤੀ ਆ।
ਹੂੰ
ਅਸੀਂ ਜਥੇਬੰਦੀ ਵੱਲੋਂ ਭਾਰਤੀ ਕਿਸਾਨ ਏਕਤਾ ਡਕੌਂਦਾ ਵਿੱਚ ਜ਼ਿਲ੍ਹਾ ਲੁਧਿਆਣੇ ਦੇ ਵਿੱਚ ਇੱਕ ਮੁਹਿੰਮ ਚਲਾ ਰਹੇ ਆ। ਅਸੀਂ ਆਪਣੇ ਸਾਡੇ ਜਿੰਨੇ ਪ੍ਰਧਾਨ ਨੇ ਉਹਨਾਂ ਨੂੰ ਇਹ ਗੱਲ ਕਹੀ ਆ ਕਿ ਘੱਟੋ ਘੱਟ ਜ਼ਿਆਦਾ ਨਾ ਸੀ ਸੌ ਦਰਖਤ ਹੀ ਲਾਓ ਤੁਸੀਂ, ਪਰ ਉਹਦਾ ਦਰਖਤ ਲਾਉਣਾ ਤੁਸੀਂ ਮੋਟਰਾਂ ਤੇ ਲਾਉਣਾ ਜਿੱਥੇ ਪਾਣੀ ਦਾ ਸਾਧਨ ਵੀ ਹੋਵੇ ਤੇ ਜੇ ਕੋਈ ਖੇਤ ਦੇ ਵਿੱਚ ਅੱਗ ਵੀ ਲਾਉਂਦਾ ਤਾਂ ਉਹ ਨੁਕਸਾਨ ਤੋਂ ਬਚਿਆ ਹੋਵੇ।
ਹੂੰ ਹੂੰ
ਵੀ ਆਪਾਂ ਦਰਖਤ ਲਾ ਲਿਆ, ਅੱਜ ਲਾ ਲਿਆ, ਤਿੰਨ ਸਾਲ ਬਾਅਦ ਆਪਾਂ ਮਚਾ ਲਾਂਗੇ, ਚਾਹੇ ਹੁਣ ਜਾਣੇ 'ਚ ਹੀ ਮੱਚ ਗਿਆ, ਫਿਰ ਆਪਾਂ ਨੂੰ ਦੇਖੋ ਫਿਰ ਲਾਉਣ ਦਾ ਫਾਇਦਾ ਕੀ ਹੈ।
ਸਹੀ ਹੈ। ਹਾਂਜੀ।
ਘੱਟੋ ਘੱਟ ਦਰਖਤ ਲਾਉਣ ਵੇਲੇ ਅਸੀਂ ਇਹ ਚੀਜ਼ ਦਾ ਧਿਆਨ ਰੱਖਣਾ, ਜੇ ਖੇਤ ਦੇ ਵਿੱਚ ਕਈ ਵਾਰ ਦੇਖੋ ਕਈ ਸਾਡਾ ਕਿਸਾਨ ਭਰਾ ਅੱਗ ਨਹੀਂ ਲਾਉਂਦਾ, ਕਈ ਵਾਰ ਅਚਾਨਕ ਸ਼ਾਰਟ ਸਰਕਟ ਹੋ ਜਾਂਦਾ, ਸ਼ਾਰਟ ਸਰਕਟ ਹੋ ਜਾਂਦਾ, ਉਹਦੇ ਦਰਖਤਾਂ ਤੇ ਪਾਲੇ ਹੁੰਦੇ ਆ, ਨਾਲ ਹੁੰਦੇ ਆ, ਖੇਤ ਹੁੰਦਾ, ਉਹ ਸ਼ਾਰਟ ਸਰਕਟ ਨਾਲ ਵੀ ਅੱਗ ਲੱਗ ਗਈ।
ਹੂੰ
ਅੱਗ ਲੱਗਣ ਤੋਂ ਬਾਅਦ ਦੇਖੋ ਉਹਨੇ ਜਿਹੜਾ ਤਿੰਨ ਸਾਲ ਦਰਖਤ ਪਾਲਿਆ ਉਹਦਾ ਨੁਕਸਾਨ ਹੋ ਗਿਆ, ਉਹ ਦੁੱਖ ਤਾਂ ਹੋਊਗਾ ਹੀ।
ਹੂੰ
ਆਪਾਂ ਕਹਿੰਦੇ ਵੀ ਆਪਾਂ ਇਸ ਤੋਂ ਬਿਹਤਰ ਇਹੀ ਆ, ਅਸੀਂ ਜਿਹੜੀ ਮੁਹਿੰਮ ਚਲਾ ਰਹੇ ਹਾਂ ਵੀ ਮੋਟਰਾਂ ਦੇ ਉੱਤੇ ਪੰਜ ਪੰਜ ਦਰਖਤ ਲਾ ਲਓ, ਜੇ ਵੱਧ ਲਾ ਸਕਦੇ ਹੋਰ ਵਧੀਆ, ਘੱਟੋ ਘੱਟ ਪੰਜ ਲਾਓ। ਉਹਦੇ ਵਿੱਚ ਨਿੰਮ ਨੂੰ ਤੇ ਇੱਕ ਆਪਣੀ ਜਿਹੜੀ ਗੋਲ ਛਤਰੀ ਵਾਲੀ ਹੁੰਦੀ ਜਿਹੜੀ ਅਸੀਂ ਲਾਉਣੀ ਆ, ਉਹਨੂੰ ਸ਼ਾਇਦ ਬਕੈਣ ਕਹਿੰਦੇ ਹੁੰਦੇ ਆ, ਜਿਹੜੀ ਜਿਹੜੀ ਗੋਲ ਹੁੰਦੀ ਆ, ਸੰਘਣੀ ਹੁੰਦੀ ਆ।
ਹੂੰ ਹਾਂ ਠੀਕ ਹੈ। ਹੂੰ
ਉਹ ਮੈਂ ਆਪਦੇ ਖੇਤ ਪੰਜ ਲਾਈਆਂ ਸੀਗੀਆਂ।
ਹੂੰ
ਅੱਜ ਜੇ ਸਵੇਰੇ ਤਕਰੀਬਨ ਗਿਆਰਾਂ ਬਾਰਾਂ ਵਜੇ ਉੱਥੇ ਚਲੇ ਜਾਈਏ, ਜਦੋਂ ਦੁਪਹਿਰ ਸ਼ੁਰੂ ਹੁੰਦੀ ਆ, ਸਵੇਰਾ ਲੰਘਦਾ, ਤਾਂ ਇੰਨਾ ਵਧੀਆ ਉੱਥੇ ਬੈਠ ਕੇ ਆਨੰਦ ਆਉਂਦਾ। ਤਿੰਨ ਕੁ ਸਾਲ ਦੇ ਵਿੱਚ ਵਿੱਚ ਉਹ ਇੱਕ ਪੂਰੇ ਭਰਵੇਂ ਦਰਖਤ ਬਣ ਚੁੱਕੇ ਆ। ਸਭ ਤੋਂ ਵੱਡੀ ਗੱਲ ਜਿਹੜੀ ਆਪਾਂ ਜਾਨਵਰਾਂ ਦੀ ਕਰਦੇ ਸੀ,
ਹੂੰ ਹੂੰ
ਉਹਦੇ ਉੱਤੇ ਮੈਂ ਪੰਛੀਆਂ ਦੇ ਆਲ੍ਹਣੇ ਪਾਏ ਹੋਏ ਦੇਖੇ, ਉਹਦੇ ਉੱਤੇ ਮੈਂ ਕਾਟੋਆਂ ਦੇਖੀਆਂ।
ਸਹੀ ਹੈ। ਹਾਂਜੀ।
ਮੈਂ ਸਵੇਰੇ ਤਕਰੀਬਨ ਪੌਣੇ ਕੁ ਪੰਜ ਵਜੇ ਖੇਤ ਦੇ ਵਿੱਚ ਲੈ ਜਾਂਦਾ, ਉੱਥੇ ਜਾ ਕੇ ਮੈਂ ਇੱਕੋ ਗੱਲ ਦੇਖਦਾ, ਪਹਿਲਾਂ ਉਹਨਾਂ ਦਰਖਤਾਂ ਕੋਲ ਜਾ ਕੇ ਬੈਠੀਦਾ, ਉੱਥੇ ਜਾ ਕੇ ਉਹ ਦਰਖਤਾਂ ਦੇ ਉੱਤੇ ਮੈਂ ਪਹਿਲੀ ਵਾਰ ਦੇਖਿਆ, ਨਹੀਂ ਤਾਂ ਆਪਾਂ ਖੇਤਾਂ 'ਚ ਤਿੱਤਰ ਉਡਾਰੀ ਮਾਰਦੇ ਦੇਖਿਆ।
ਹੂੰ ਹੂੰ ਹੂੰ
ਮੈਂ ਜਦੋਂ ਉੱਥੇ ਕੋਲੇ ਗਿਆ ਤਾਂ ਉਹ ਤਿੱਤਰ ਦਰਖਤਾਂ ਤੋਂ ਉਡਾਰੀ ਮਾਰ ਕੇ ਖੇਤ 'ਚ ਗਏ ਦਸ ਬਾਰਾਂ।
ਹੂੰ ਹੂੰ
ਫਿਰ ਉੱਥੇ ਅਲੱਗ-ਅਲੱਗ ਕੋਇਲਾਂ ਦੀ ਆਵਾਜ਼ ਤੇ ਹੋਰ ਜਿਹੜੇ ਪੰਛੀ ਆ, ਨਿੱਕੀਆਂ ਨਿੱਕੀਆਂ ਚਿੜੀਆਂ ਜਿਹੜੀਆਂ ਕਿ ਬਹੁਤ ਗੌਰ ਨਾਲ ਦੇਖਣੀਆਂ ਪੈਂਦੀਆਂ, ਹਰੇ ਰੰਗ ਦੀਆਂ, ਕੋਈ ਰੰਗ ਬਰੰਗੀਆਂ ਹੁੰਦੀਆਂ, ਉਹ ਮਿਲੀਆਂ।
ਹੂੰ ਹੂੰ
ਫਿਰ ਉੱਥੇ ਗੱਲ ਇੱਕ ਅੱਜ ਆਪਾਂ ਨੂੰ ਸਮਝਣੀ ਚਾਹੀਦੀ ਆ ਕਿ ਜੇਕਰ ਆਪਾਂ ਕੁਦਰਤ ਨਾਲ ਛੇੜਛਾੜੀ ਨਾ ਕਰੀਏ, ਰੁੱਖ ਵੱਧ ਤੋਂ ਵੱਧ ਲਗਾ ਦਈਏ, ਆਪਾਂ ਨੂੰ ਫਿਰ ਆਲ੍ਹਣੇ ਲਾਉਣ ਦੀ ਵੀ ਲੋੜ ਨਹੀਂ ਪੈਣੀ। ਹਾਲਾਂਕਿ ਆਲ੍ਹਣੇ ਲਾਉਣੇ ਵਧੀਆ ਗੱਲ ਨੇ, ਪਰ ਜੇ ਆਪਾਂ ਦਰਖਤ ਨੂੰ ਤਰਜੀਹ ਦੇ ਦਈਏ, ਕਿਉਂਕਿ ਆਲ੍ਹਣਾ ਜਿਹੜਾ ਲੱਗ ਜਾ ਪੰਛੀ ਦਾ ਘਰ ਬਣ ਜੂ, ਪਰ ਆਕਸੀਜਨ ਤਾਂ ਦੇਣੀ ਨਹੀਂ ਉਹਨੇ, ਉਹਨੇ ਜਿਹੜਾ ਟੈਂਪਰੇਚਰ ਆ ਵਾਤਾਵਰਨ ਦਾ ਉਹ ਤਾਂ ਉਹਨੇ ਘਟਾਉਣਾ ਨਹੀਂ ਹੈਗਾ।
ਸਹੀ ਹੈ। ਹਾਂ। ਹੂੰ ਹੂੰ ਉਹ ਘਟਾਉਣਾ ਨਹੀਂ।
ਦਰਖਤ ਆ, ਦਰਖਤ ਦੇ ਉੱਤੇ ਪੰਛੀ ਵੀ ਰਹਿਣਗੇ, ਉਹਨਾਂ ਨੂੰ ਖਾਦ ਖਾ ਕੇ ਮਿਲੂਗੀ, ਕੀੜੇ ਮਕੌੜੇ ਵੀ ਹੋਣਗੇ, ਕੋਈ ਉੱਤੇ ਫੁੱਲ ਆਊ ਜਾਂ ਕੁਛ ਵੀ ਹੋਊਗਾ, ਫਲ ਆਉਂਦਾ, ਆਪਾਂ ਨੂੰ ਲੱਗਦਾ ਵੀ ਤੇ ਗਟੋਲੀਆਂ ਲੱਗੀਆਂ, ਪਰ ਪੰਛੀ ਉਹਨੂੰ ਖਾਂਦੇ ਨੇ, ਆਪਾਂ ਉਹਨਾਂ ਦਾਣਾ ਨਹੀਂ ਪਾ ਸਕਦੇ।
ਹੂੰ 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 ਖਾਂਦੇ ਆ। ਹੂੰ
ਇਸ ਲਈ ਜਿਹੜਾ ਜਿਹੜਾ ਕੁਦਰਤੀ ਤੌਰ ਤੇ ਜਿਹੜਾ ਕੁਦਰਤ ਨੇ ਉਹਨਾਂ ਰੈਣ ਬਸੇਰਾ ਦਰਖਤਾਂ 'ਚ ਬਣਾਇਆ ਹੋਇਆ, ਉਹ ਜੀਵ ਵੀ ਦਰਖਤਾਂ ਦੇ ਵਿੱਚ ਰਹਿ ਕੇ ਹੀ ਖੁਸ਼ ਨੇ, ਭਾਵੇਂ ਕਿ ਆਲ੍ਹਣਿਆਂ ਵਿੱਚ ਰਹਿਣਾ ਉਹਨਾਂ ਦੀ ਮਜਬੂਰੀ ਬਣ ਜਾਂਦੀ ਹੈ।
ਮਜਬੂਰੀ ਹੈ।
ਸੋ ਇਹ ਕਾਫੀ ਗੰਭੀਰ ਮੁੱਦਾ ਹੈਗਾ, ਇਹ ਤੇ ਸਾਨੂੰ ਸੋਚਣਾ ਬਣਦਾ ਕਿ ਕੁਦਰਤੀ ਸੇਵਾ ਸਾਨੂੰ ਕਰਨੀ, ਜੇ ਅੱਜ ਨਹੀਂ ਕਰਾਂਗੇ ਤਾਂ ਪਾਣੀ ਤਾਂ ਮੁੱਕ ਚੱਲਿਆ, ਮਾਰੂਥਲ ਬਣਨ ਵਾਲਾ ਸਾਡਾ ਪੰਜਾਬ ਵੱਧ ਰਿਹਾ, ਟੈਂਪਰੇਚਰ ਵੱਧ ਰਿਹਾ, ਪਾਣੀ ਦੀ ਘਾਟ ਵੀ ਮਾਰ ਬਣੂਗੀ, ਵਾਧਾ ਟੈਂਪਰੇਚਰ ਵੀ ਮਾਰ ਬਣੂਗਾ, ਇਸੇ ਜੀਵ ਜੰਤੂ ਨਾ ਹੋਣਾ ਉਹ ਵੀ ਸਾਡੇ ਲਈ ਹਾਨੀਕਾਰਕ ਦਾ ਵਿਸ਼ਾ ਬਣੂਗਾ, ਕਿਉਂਕਿ ਬਹੁਤ ਜਿਹੜੀਆਂ ਬਿਮਾਰੀਆਂ ਫਸਲਾਂ ਦੇ ਕੀੜੇ ਮਕੌੜੇ ਜਾਨਵਰ ਖਾਂਦੇ ਉਹਨੂੰ।
ਹੂੰ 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 ਹੂੰ
ਇੱਕ ਹੋਰ ਸਾਡੇ ਕਿਸਾਨ ਭਰਾਵਾਂ ਨੂੰ ਬੇਨਤੀ ਹੈ ਕਿ ਜਦੋਂ ਆਪਾਂ ਕਣਕ ਬੀਜਦੇ ਹਾਂ ਜਾਂ ਕੋਈ ਵੀ ਆਪਾਂ ਹੁਣ ਦੇਖੋ ਬਾਜਰਾ ਬੀਜਣਾ, ਮੱਕੀ ਬੀਜਣੀ ਆ, ਵੀਰ ਬਣ ਕੇ ਜਿਹੜੀ ਆਪਾਂ ਨਾ ਦਾਣੇ ਨੂੰ ਆਪਾਂ ਲਾਉਂਦੇ ਆ, ਦਵਾਈ ਲਾਉਂਦੇ ਆ, ਜ਼ਹਿਰੀਲੇ ਕੈਮੀਕਲ ਲਾਉਂਦੇ ਆ, ਕਰੂਜ਼ਰ ਕਰਾਜ਼ਰ ਨਾਂ ਦੀਆਂ ਕੁਛ ਇਹੋ ਜਿਹੀਆਂ ਦਵਾਈਆਂ ਕਾਫੀ ਆਈਆਂ ਜਾਂਦੀਆਂ, ਲਾਲ ਜਿਹੀਆਂ ਲਾ ਦਿੰਦੇ ਆਪਾਂ, ਉਹ ਨਾ ਲਾਇਆ ਕਰੋ ਵੀਰ ਬਣੇ।
ਹੂੰ
ਜੇ ਤੁਸੀਂ ਇੱਕ ਕਿੱਲੇ ਦੇ ਵਿੱਚ ਤੀਹ ਜਾਂ ਚਾਲੀ ਕਿਲੋ ਬੀਜ ਪਾਉਣਾ ਜਾਂ ਵੀਹ ਕਿਲੋ ਪਾਉਣਾ, ਉਹਨੂੰ ਪੰਜ ਦਸ ਕਿਲੋ ਵੱਧ ਪਾ ਲਓ, ਪਰ ਉਹਨੂੰ ਚੁਗ ਕੇ ਪੰਛੀ ਮੈਂ ਬਹੁਤ ਮਰੇ ਦੇਖਿਆ।
ਹੂੰ
ਮੈਂ ਅਣਜਾਣੇ ਦੇ ਵਿੱਚ ਜਦੋਂ ਨਵੀਂ ਦਵਾਈ ਆਈ ਆ, ਮੈਂ ਮੱਕੀ ਬੀਜੀ ਕਚਰਾ ਜਿਹਨੂੰ ਆਪਾਂ ਕਹਿ ਦਿੰਦੇ ਆ, ਮੈਂ ਉਹਨੂੰ ਦਵਾਈ ਲਾ ਕੇ ਬੀਜੀ।
ਹੂੰ
ਉਹਨੂੰ ਜਦੋਂ ਦਵਾਈ ਲਾ ਕੇ ਬੀਜੀ ਤਾਂ ਉਦੋਂ ਬੜੀ ਮਨ ਨੂੰ ਠੇਸ ਲੱਗੀ ਕਿ ਉਸ ਖੇਤ ਦੇ ਵਿੱਚ ਹੀ ਕਬੂਤਰ ਤੇ ਘੁੱਗੀਆਂ ਮਰੇ ਪਏ।
ਹੂੰ
ਦੇਖੋ ਕਿੱਡਾ ਵੱਡਾ ਕਿੱਡਾ ਵੱਡਾ ਉਹਨੂੰ ਖਾ ਕੇ ਜ਼ਹਿਰੀਲੇ, ਨਵੀਆਂ ਹੀ ਆਈਆਂ ਤਾਂ ਕਈ ਲੋਕਾਂ ਨੂੰ ਨਹੀਂ ਪਤਾ ਸੀ, ਮੈਂ ਖੁਦ ਅੱਖੀਂ ਦੇਖਿਆ ਉਹ ਖੇਤ ਦੇ ਵਿੱਚ।
ਹਾਂ ਹਾਂ
ਜੇ ਮੈਂ ਉਹ ਪੰਜ ਜਾਂ ਸੱਤ ਕਿਲੋ ਜੇ ਮੇਰੀ ਉਹ ਮੱਕੀ ਚੁਗ ਵੀ ਲੈਂਦੇ, ਦਾਣਾ ਚੁਗ ਵੀ ਲੈਂਦੇ, ਯਾਰ ਉਹ ਦਸ ਕਿਲੋ ਮੱਕੀ ਦੇ ਪੈਸਿਆਂ ਦੇ ਬਰਾਬਰ ਮੈਂ ਇੱਕ ਵੀ ਜੀਵ ਨੂੰ ਦੁਬਾਰਾ ਉਸੇ ਤਰ੍ਹਾਂ ਉੱਡਦਾ ਕਰ ਦੂੰ?
ਹੂੰ ਹੂੰ
ਬਿਲਕੁਲ ਨਹੀਂ ਹੋਣਾ। ਸੋ ਅੱਜ ਤੱਕ ਅਸੀਂ ਨਾ ਕਦੇ ਕਣਕ ਨੂੰ ਨਾ ਕਿਸੇ ਹੋਰ ਨੂੰ, ਦੂਜੀ ਗੱਲ ਕਦੇ ਕਦੇ ਅਸੀਂ ਇਹ ਜ਼ਹਿਰੀਲਾ ਬੀਜ ਨੂੰ ਨਹੀਂ ਲਾਇਆ।
ਹੂੰ ਹੂੰ
ਫਿਰ ਅਸੀਂ ਜਦੋਂ ਝੋਨਾ ਲਾਉਂਦੇ ਆ ਤਾਂ ਹਮੇਸ਼ਾ ਮੈਂ ਪੰਜ ਤਰੀਕ ਤੋਂ ਬਾਅਦ ਲਾਉਂਦਾ।
ਹੂੰ
ਲੋਕ ਲਾਉਂਦੇ ਛੱਬੀ ਦੀਆਂ ਵੈਰਾਈਟੀਆਂ ਜਾਂ ਲੇਟ ਸੀਡ ਆ, ਜਦੋਂ ਮੈਂ ਪੂਸਾ ਵੀ ਲਾਉਣਾ ਹੋਣਾ ਤਾਂ ਪੰਜ ਤੋਂ ਬਾਅਦ ਹੀ ਲਾਉਣਾ, ਪੰਜ ਜੁਲਾਈ, ਪੰਜ ਤੋਂ ਬਾਅਦ ਲਾਉਣਾ, ਦਸ ਗਿਆਰਾਂ ਤੱਕ ਪੂਸਾ ਵੀ ਲੈ ਜਾਣਾ, ਬਾਰਾਂ ਤੱਕ ਵੀ ਲੈ ਜਾਣਾ।
ਪੰਜ ਜੂਨ ਕਿ ਪੰਜ ਜੁਲਾਈ? ਠੀਕ ਹੈ। ਹੂੰ ਹੂੰ
ਮੇਰਾ ਉਹਦਾ ਨਿੱਜੀ ਤਜਰਬਾ ਸੀ ਕਿ ਪੂਸਾ ਝੋਨਾ ਜਿਹੜਾ ਹੁੰਦਾ ਸੀ, ਜੇ ਉਹ ਤੁਸੀਂ ਇੱਕ ਤੋਂ ਲੈ ਕੇ ਦਸ ਦੇ ਵਿੱਚ ਵੀ ਲਾ ਦਿਓਗੇ, ਦੇਖੋ ਆਮ ਸਾਡੇ ਕਿਸਾਨ ਭਰਾ ਪੰਦਰਾਂ ਤੋਂ ਲਾਉਣਾ ਸ਼ੁਰੂ ਕਰਦੇ, ਵੀਹ ਤੋਂ ਲਾ ਦਿੰਦੇ ਸਰਕਾਰ ਦੀ, ਵੀਹ ਤੋਂ ਬਾਅਦ, ਵੀਹ ਤੋਂ ਲੈ ਕੇ ਦਸ ਬਾਰਾਂ ਦਿਨ ਦਾ ਟਾਈਮ ਆ, ਤੇ ਉਦੋਂ ਬਾਅਦ ਇੱਕ ਤੋਂ ਬਾਅਦ ਤਾਂ ਮੀਂਹ ਬਰਸਾਤਾਂ ਆਉਣੀਆਂ ਸ਼ੁਰੂ ਹੋ ਜਾਂਦੀਆਂ ਨੇ, ਉਹ ਝਾੜ ਵੀ ਵੱਧ ਦਿੰਦਾ ਤੇ ਬਿਮਾਰੀ ਵੀ ਘੱਟ ਪੈਂਦੀ ਆ।
ਹੂੰ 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 ਹੂੰ
ਮੈਨੂੰ ਸਾਡੇ ਨਗਰ ਦਾ ਜਗਦੇਵ ਸਿੰਘ ਆ, ਉਹ ਮਿਲਿਆ ਪਰਸੋਂ ਉੱਥੇ, ਮੈਨੂੰ ਕਹਿੰਦਾ ਜਗਰੂਪ ਸਿੰਘ ਤੇਰੇ ਵਾਲੀ ਗੱਲ ਸਾਨੂੰ ਜਿਹੜੀ ਤੂੰ ਅੱਠ ਦਸ ਸਾਲ ਪਹਿਲਾਂ ਕਹਿੰਦੇ ਸਾਨੂੰ ਯਾਦ ਆਉਂਦੀ ਆ ਬਈ ਜਿਹੜਾ ਪੂਸਾ ਝੋਨਾ ਜੇ ਤੁਸੀਂ ਇੱਕ ਤੋਂ ਬਾਅਦ ਹੀ ਲਾਵੋਗੇ, ਪੰਜ ਤੋਂ ਚਾਹੇ ਕਰ ਲਓ, ਚਾਹੇ ਇੱਕ ਤੋਂ ਸਟਾਰਟ ਕਰ ਲਓ, ਦਸ ਤਰੀਕ ਤੱਕ ਲਾਈ ਚੱਲੋ, ਬਾਰਾਂ ਤੱਕ ਲਾ ਲਓ, ਵੀ ਝਾੜ ਵੱਧ ਦਿੰਦਾ।
ਹੂੰ ਹੂੰ
ਕਹਿੰਦਾ ਅਸੀਂ ਤਜਰਬਾ ਕੀਤਾ, ਨੂੰ ਬਿਮਾਰੀ ਵੀ ਘੱਟ ਪੈਂਦੀ, ਝਾੜ ਵੀ ਵੱਧ।
ਹੂੰ
ਸੋ ਕਾਫੀ ਆਪਾਂ ਨੂੰ ਅੱਜ ਕੁਦਰਤ ਦਾ ਧਿਆਨ ਰੱਖ ਕੇ ਆਪਾਂ ਨੂੰ ਅੱਜ ਜਿਹੜੇ ਖੇਤੀ ਕਰਨ ਦੀ ਲੋੜ ਆ। ਖੇਤੀ ਇੱਕ ਰੱਬ ਦੇ ਆਪਾਂ ਨੂੰ ਨੇੜੇ ਕਰਦੀ ਆ, ਤਾਂ ਹੀ ਗੁਰੂ ਨਾਨਕ ਨੇ ਖੇਤੀ ਨੂੰ ਉੱਤਮ ਕਿਹਾ ਵਾ। ਤੇ ਪਰ ਇਸ ਜਿਹੜਾ ਆਪਾਂ ਉੱਤਮ ਕੀਤਾ, ਇਹਦੇ ਵਿੱਚ ਜਾਣੇ ਅਣਜਾਣੇ ਆਪਾਂ ਜੀਵਾਂ ਦੀ ਹੱਤਿਆ ਕਰਨ ਦੇ ਭਾਗੀਦਾਰ ਨਾ ਬਣੀਏ, ਰੁੱਖਾਂ ਨੂੰ ਆਪਾਂ ਜਲਾਉਣ ਦੇ ਉਹਦੇ ਵਿੱਚ ਆਪਣਾ ਰੋਲ ਨਾ ਅਦਾ ਹੋਵੇ, ਆਪਾਂ ਇਸ ਤਰੀਕੇ ਨਾਲ ਖੇਤੀ ਕਰੀਏ, ਘੱਟ ਤੋਂ ਘੱਟ ਕੁਦਰਤ ਦਾ ਵਿਨਾਸ਼ ਹੋਵੇ।
ਚਲੋ ਇਹ ਸਨ ਜਗਰੂਪ ਸਿੰਘ ਜੀ ਹਸਨਪੁਰ ਤੋਂ, ਜਿਨ੍ਹਾਂ ਪਿਆਰ ਨਾਲ ਆਪਾਂ ਜੱਪੋ ਹੀ ਕਰਨੇ ਆ, ਲੁਧਿਆਣਾ ਦੇ ਪ੍ਰਧਾਨ। ਫਿਰ ਕਿਸੇ ਨਵੀਂ ਸ਼ਖਸੀਅਤ ਨਾਲ ਮਿਲਦੇ ਹਾਂ। ਤੁਹਾਡਾ ਆਪਣਾ ਇੰਦਰਪਾਲ ਸਿੰਘ ਪਮਾਲੀ, Be Positive punjabi channel ਤੋਂ। ਸਤਿ ਸ਼੍ਰੀ ਅਕਾਲ।